ਭਾਜਪਾ ਆਗੂ ਰਵੀਕਰਨ ਸਿੰਘ ਕਾਹਲੋਂ ਦਾ ਵੱਖ-ਵੱਖ ਪਿੰਡਾਂ ਵਿੱਚ ਹੜ੍ਹ ਪੀੜਤਾਂ ਲਈ ਰਾਸ਼ਨ ਸਮੱਗਰੀ ਤੇ ਪਸ਼ੂਆਂ ਲਈ ਚਾਰਾ ਵੰਡਿਆ ਗਿਆ। ਕਾਹਲੋਂ ਦਾ ਦਾਅਵਾ, ਹੜ੍ਹਾਂ ਦੌਰਾਨ ਜਿਨ੍ਹਾਂ ਘਰਾਂ ਦਾ ਹੋਇਆ ਨੁਕਸਾਨ, ਭਾਜਪਾ ਕਰੇਗੀ ਭਰਪਾਈ। ਤੁਸੀਂ ਦੇਖ ਰਹੇ ਹੋ D B N twenty four News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਕੁਝ ਕਰਨਾ ਸੀ, ਕਿਉਂਕਿ ਝੋਨੇ ਦੇ ਜ਼ਿਆਦਾ ਆਸ ਹੁੰਦੀ ਆ। ਤੇ ਕਿਸੇ ਨੇ ਸੋਚਿਆ, ਕਿਸੇ ਨੇ ਵਿਆਹ ਕਰਨਾ, ਕਿਸੇ ਨੇ ਮਕਾਨ ਬਣਾਉਣਾ, ਕਿਸੇ ਨੇ ਕੁਝ ਕਰਨਾ, ਪਰ ਕੁਦਰਤ ਨੇ ਐਤਕੀਂ ਮਾਰ ਬੜੀ ਡਾਢੀ ਮਾਰੀ। ਦੇਖੋ, ਇਹਦੇ ਵਿੱਚ ਤੁਹਾਡੀ ਮਦਦ ਹੀ ਹੋ ਸਕਦੀ ਹੈ। ਅਸੀਂ ਥੋੜ੍ਹੇ ਥੋੜ੍ਹੇ ਤਾਂ ਪਿੱਛੇ ਸੀ ਕਿ ਪਹਿਲਾਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਸੀ ਨਾ, ਸਮਾਜ ਸੇਵੀ ਜਥੇਬੰਦੀਆਂ ਜਾਂ ਹੋਰ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਸੀ, ਉਹ ਤੁਹਾਡੇ ਕੋਲ ਆਈਆਂ ਸੀ ਸਾਰੀਆਂ। ਹੁਣ ਸਾਡਾ ਪਰਿਵਾਰ ਆਇਆ ਜੀ। ਦੇਖੋ, ਇੱਕ ਤਾਂ ਮੈਂ ਹੁਣ ਆਪਣੇ ਹਿਸਾਬ ਨਾਲ ਲਿਸਟ ਬਣਾ ਦਿਓ ਸਾਨੂੰ ਵੀ ਜਿੱਥੇ ਜਿੱਥੇ ਰਾਸ਼ਨ ਚਾਹੀਦਾ, ਕਿਉਂਕਿ ਜਿਹੜਾ ਪਹਿਲਾ ਹੀ ਉਹ ਮੈਨੂੰ ਨਹੀਂ ਪਤਾ ਕੀ ਕਿੱਥੇ ਆਇਆ ਕੀ ਨਹੀਂ ਆਇਆ, ਮੈਂ ਉਹਦੀ ਕੋਈ ਗੱਲ ਨਹੀਂ ਕਰਦਾ। ਅਸੀਂ ਇੱਕ ਤੁਹਾਨੂੰ ਚਾਰਾ ਦੇਵਾਂਗੇ, ਇੱਕ ਤੁਹਾਨੂੰ ਸੁੱਕਾ ਰਾਸ਼ਨ ਦੇਵਾਂਗੇ। ਜਿਨ੍ਹਾਂ ਦਾ ਮਕਾਨ ਟੁੱਟਾ, ਮੰਜਾ ਮੁੰਜਾ ਬਿਸਤਰੇ ਬੁਸਤਰੇ ਖਤਮ ਹੋ ਗਿਆ, ਉਹਨੂੰ ਅਸੀਂ ਮੰਜਾ ਵੀ ਦੇਵਾਂਗੇ, ਬਿਸਤਰਾ ਦੇਵਾਂਗੇ, ਉਹਦੇ ਵਿੱਚ ਕੰਬਲ ਆ, ਚਾਦਰ ਆ, ਨਾਲ ਚੱਪਲਾਂ ਨੇ, ਸਾਡੇ ਕੋਲ ਲੇਡੀ ਸੂਟ ਨੇ। ਅਸੀਂ ਕਹਿਣ ਦਾ ਮਤਲਬ ਵੀ ਜਿੰਨਾ ਕਿ ਜਿਹੜਾ ਨਾ ਘਰ ਦਾ ਜ਼ਰੂਰੀ ਸਮਾਨ ਆ, ਵਿੱਚ ਬਰਤਨ ਵੀ ਹੈਗੇ ਆ, ਉਹ ਤੁਹਾਨੂੰ ਸਾਰਾ ਦੇਣਾ ਦਿੰਦੇ ਆ। ਇੱਕ ਸਾਨੂੰ ਨਾ ਸਲਾਹ ਕਰਕੇ ਦੱਸ ਦਿਓ, ਟਰੈਕਟਰ ਸਾਡੇ ਆਉਣੇ ਆ ਸਾਰੇ ਪੰਜਾਬ ਚੋਂ, ਟਰੈਕਟਰ ਬੀਜੇਪੀ ਨੇ ਸਾਰੇ ਲੈਣਾ ਸੀਗਾ ਵੀ ਤਿੰਨ ਤਿੰਨ ਦਿਨ ਲਵਾ ਕੇ ਜਾਓ, ਉਹ ਤੁਸੀਂ ਦੱਸ ਖੋਲ ਦਿਓ ਸਾਰੇ। ਚਲੋ ਕਰਨ ਸਾਹਿਬ, ਵੰਡੋ ਜਾ ਕੇ। ਕੁਦਰਤ ਦਾ ਬਹੁਤ ਕਹਿਰ ਹੋਇਆ, ਖਾਸ ਕਰਕੇ ਡੇਰਾ ਬਾਬਾ ਨਾਨਕ ਦਾ ਜਿਹੜਾ ਹਲਕਾ ਵਾ ਨਾ, ਇਹਦੇ ਕਰੀਬ ਕਰੀਬ ਇੱਕ ਸੌ ਸੱਠ ਪਿੰਡ ਜਿਹੜੇ ਨੇ ਉਹ ਹੜ੍ਹ ਦੀ ਮਾਰ ਹੇਠ ਆਏ ਨੇ, ਜਿਹਦੇ ਵਿੱਚ ਲੋਕਾਂ ਦੀਆਂ ਫਸਲਾਂ ਬੁਰੀ ਤਰ੍ਹਾਂ ਤਬਾਹ ਹੋ ਗਈਆਂ, ਘਰਾਂ ਦਾ ਨੁਕਸਾਨ ਹੋਇਆ ਤੇ ਨਾਲ ਹੀ ਜਿਹੜੇ ਆ ਪੈਲੀਆਂ ਨੇ ਉਹਨਾਂ ਦੇ ਵਿੱਚ ਰੇਤ ਵੀ ਭਰ ਗਈ। ਮੇਰੇ ਕਹਿਣ ਤੋਂ ਭਾਵ ਵੀ ਹਰ ਤਰੀਕੇ ਦਾ ਨੁਕਸਾਨ ਹੋ ਗਿਆ, ਵੀ ਸਾਰਾ, ਚਾਹੇ ਜ਼ਿਮੀਂਦਾਰ ਆ ਚਾਹੇ ਮਜ਼ਦੂਰ ਕਿਸਾਨ, ਸਾਰਾ ਨੁਕਸਾਨ ਹੋ ਗਿਆ। ਚਲੋ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰ ਇਹਦੇ ਵਿੱਚ ਇੰਨਾ ਜ਼ਰੂਰ ਕੀਤਾ ਜਾ ਸਕਦਾ ਕਿ ਕਿਸੇ ਦੇ ਜ਼ਖਮ ਜਿਹੜਾ ਹੋਇਆ ਉੱਤੇ ਮਲ੍ਹਮ ਜ਼ਰੂਰ ਲਾਈ ਜਾ ਸਕਦੀ ਹੈ। ਤੇ ਮੋਦੀ ਸਰਕਾਰ ਨੇ ਕੋਸ਼ਿਸ਼ ਕਰ ਰਹੀ ਹੈ ਕਿ ਜ਼ਿਮੀਂਦਾਰਾਂ ਨੂੰ ਮੁਆਵਜ਼ਾ ਵੀ ਜਿਹੜਾ ਸੋਲਾਂ ਸੌ ਕਰੋੜ ਤੇ ਬਾਰਾਂ ਹਜ਼ਾਰ ਕਰੋੜ ਆਇਆ, ਉਹਨੂੰ ਵੀ ਉਸ ਤੋਂ ਵੀ ਵਧਾਇਆ ਜਾਵੇ ਤੇ ਇਸ ਨੁਕਸਾਨ ਦਾ ਜਾਇਜ਼ਾ ਲੈਣ ਲਈ ਪਹਿਲਾਂ ਸਾਡੇ ਕੇਂਦਰੀ ਮੰਤਰੀ ਹੋ ਕੇ ਗਏ ਸ਼੍ਰੀ ਸ਼ਿਵਰਾਜ ਚੌਹਾਨ ਜੀ, ਜਾਰਜ ਕੁਰੀਅਨ ਜੀ, ਪ੍ਰਤਾਪ ਰਾਓ ਜੀ ਆਏ ਸੀ ਸਾਡੇ ਜ਼ਿਲ੍ਹੇ 'ਚ। ਕੱਲ੍ਹ ਸਾਡੇ ਜ਼ਿਲ੍ਹੇ 'ਚ ਆ ਰਹੇ ਸ਼੍ਰੀ ਬੀ ਐਲ ਯਾਦਵ ਜੀ, ਜਿਹੜੇ ਸੋਸ਼ਲ ਸਿਕਿਉਰਿਟੀ ਮਿਨਿਸਟਰ ਨੇ। ਉਸ ਤੋਂ ਬਾਅਦ ਹੋਰ ਵੀ ਮੰਤਰੀ ਸਾਹਿਬਾਨ ਆ ਰਹੇ ਨੇ, ਤਾਂ ਕਿ ਅਸੀਂ ਉਹਨਾਂ ਨੂੰ ਪਿੰਡ-ਪਿੰਡ ਲੈ ਕੇ ਜਾਣਾ, ਜੋ ਨੁਕਸਾਨ ਹੋਇਆ ਉਹਨਾਂ ਨੂੰ ਜ਼ਮੀਨ ਤੇ ਜਾ ਕੇ ਦਿਖਾਉਣਾ, ਤਾਂ ਕਿ ਉਹ ਪ੍ਰਧਾਨ ਮੰਤਰੀ ਜੀ ਨੂੰ ਸਹੀ ਰਿਪੋਰਟ ਦੇਣ ਤੇ ਜਿਹੜਾ ਸਹੀ ਤਰੀਕੇ ਦਾ ਮੁਆਵਜ਼ਾ ਜਿਹੜਾ ਵਾ, ਕਿਉਂਕਿ ਨੁਕਸਾਨ ਜਿਹੜਾ ਹੋਇਆ ਉਹਦਾ ਸਹੀ ਤਰੀਕੇ ਦਾ ਮੁਆਵਜ਼ਾ ਮਿਲੂਗਾ ਤੇ ਤਾਂ ਹੀ ਜੱਟ ਨੇ ਖਲੋ ਸਕਣਾ, ਮਜ਼ਦੂਰ ਨੇ ਖਲੋ ਸਕਣਾ, ਆਪਣੇ ਪੈਰ ਤੇ ਆ ਸਕਣਾ। ਇਹਦੇ ਵਾਸਤੇ ਅਸੀਂ ਸਾਰੀ ਸਾਰੀ ਜਿਹੜੀ ਟੀਮ ਆ, ਸਾਡੇ ਭਰਾ ਸਾਰੇ ਨੇ, ਇਹ ਲੱਗੇ ਨੇ। ਪਹਿਲਾਂ ਅਸੀਂ ਮੈਂ ਧੰਨਵਾਦ ਵੀ ਕਰਦਾ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਆਈਆਂ ਨੇ, ਚਾਹੇ ਕਾਰ ਸੇਵਾ ਵਾਲੇ ਬਾਬਾ ਜੀ ਆਏ ਨੇ, ਚਾਹੇ ਜਿੰਨੇ ਵੀ ਜਿਹੜਾ ਜਿਹੜਾ ਵੀ ਇੱਥੇ ਕਦਮ ਜਿਹੜਾ ਹੱਥ ਆਇਆ ਵਾ, ਜਿਹੜਾ ਕਦਮ ਚੱਲ ਕੇ ਆਇਆ ਵਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆ ਕੇ ਸਾਡੇ ਮੁਸੀਬਤ ਮਾਰੇ ਜਿਹੜੇ ਕਿਸਾਨ ਸੀ, ਮਜ਼ਦੂਰ ਸੀ, ਉਹਨਾਂ ਦੀ ਬਾਂਹ ਫੜੀ ਆ। ਮੈਂ ਬੀਜੇਪੀ ਵੱਲੋਂ ਵੀ ਇਹਨਾਂ ਨੂੰ ਇਹੋ ਭਰੋਸਾ ਦਵਾਉਣਾ ਕਿ ਇਹਨਾਂ ਨੂੰ ਹਰ ਸੰਭਵ ਮਦਦ ਜਿਹੜੀ ਆ ਪੂਰੀ ਦਵਾਈ ਜਾਵੇ।
ਅੱਜ ਚਾਰਾ ਕਿੰਨਾ ਕੁ ਆਇਆ ਜਿਹੜਾ ਅੱਜ ਵੰਡ ਰਹੇ ਅੱਜ?
ਅਸੀਂ ਪਰਸੋਂ ਡੇਢ ਸੌ ਕੁਇੰਟਲ ਜਿਹੜਾ ਸੀ ਉਹ ਕਲਾਨੌਰ ਦੇ ਕੇ ਆਏ ਸੀ। ਅੱਜ ਸੌ ਕੁਇੰਟਲ ਇੱਥੇ ਦੇ ਕੇ ਚੱਲੇ ਹਾਂ ਤੇ ਮੁੜ ਕੇ ਰੱਤਾ ਜੀ ਦੇ ਪਿੰਡ ਵੀ ਜਾ ਕੇ ਉੱਥੇ ਵੀ ਜਾ ਕੇ ਵੰਡ ਕੇ ਆਉਣਾ ਵਾ। ਮੇਰੇ ਕਹਿਣ ਤੋਂ ਭਾਵ ਕਿ ਇਹ ਸਾਡੀ ਪਰਿਵਾਰ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਆ, ਜਿਹੜੇ ਬੇਜ਼ਬਾਨੇ ਨੇ ਉਹਨਾਂ ਦਾ ਵੀ ਪ੍ਰਬੰਧ ਕਰੀਏ। ਤੇ ਮੈਂ ਜਿੰਨਾ ਵੀ ਉਹ ਹੋਰ ਮੈਨੂੰ ਹੁਕਮ ਲਾਉਣਗੇ, ਕਿਉਂਕਿ ਸਾਡੇ ਪਰਿਵਾਰ ਤੇ ਡੇਰਾ ਬਾਬਾ ਨਾਨਕ ਦੀ ਟੀਮ ਨੇ ਹਮੇਸ਼ਾ ਹੀ ਬੜਾ ਮਿਹਰ ਭਰਿਆ ਹੱਥ ਰੱਖਿਆ ਤੇ ਅਸੀਂ ਵੀ ਇਹਨਾਂ ਤੋਂ ਪਿੱਛੇ ਨਹੀਂ ਹਟਾਂਗੇ। ਧੰਨਵਾਦ।